ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਮਾਣੂਕੇ ਗਿੱਲ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਐਨੀਮਲ ਲੈ ਕੇ ਆਏ ਆ ਜੀ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਜੀ ਗੁਰਬੀਰ ਸਿੰਘ, ਪਿੰਡ ਮਾਣੂਕੇ ਗਿੱਲ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਮੋਬਾਈਲ ਨੰਬਰ ਜੀ?
ਚੁਰਾਨਵੇਂ ਛੇ ਸੌ ਚੁਰੰਜਾ ਚੌਵੀ ਚਾਰ ਬਾਨਵੇਂ ਜੀ।
ਠੀਕ ਆ ਬਾਈ, ਸੂਆ ਕਿੰਨਵਾਂ ਸੂਈ ਹੈ ਜੀ ਇਹ?
ਸੂਆ ਪਹਿਲਾ ਸੂਆ, ਚੌਗੀ ਹੈ ਜੀ ਬੱਚੀ।
ਮੂੰਹ ਤੋਂ ਚਾਰ ਦੰਦ ਆ, ਬੱਚਾ ਹੀ ਆ ਜੀ।
ਹਾਂ ਹਾਂ, ਨਾੜੂਆ ਨਾਲ ਆ, ਪੰਜਵਾਂ ਦਿਨ ਸੂਈ ਨੂੰ ਅਠਾਰਾਂ ਉੱਨੀ ਕਿਲੋ ਦੁੱਧ ਤਿਆਰ ਆ।
ਠੀਕ ਹੈ। ਹਾਂ, ਜੇਰ ਦੀ ਸਾਫ ਆ ਜੀ?
ਜੇਰ ਦੂਰ ਦੀ ਓਕੇ ਡਨ ਆ ਜੀ। ਦੋਵੇਂ ਦੋਵੇਂ ਬਹਿ ਬਹਿ ਕੇ ਚਵਾਈ ਕਰਾਉਂਦੀ ਆ, ਮਸ਼ੀਨ ਤੇ ਲਾ ਸਕਦਾ, ਹੱਥੀਂ ਚਵਾਈ ਕਰ ਸਕਦਾ।
ਠੀਕ ਆ, ਥਣਾਂ ਦੀ ਡਨ ਆ ਜੀ? ਠੀਕ ਆ ਜੀ। ਇੱਕ ਨੰਬਰ। ਨਿਆਣੇ ਦੀ ਲੋੜ ਹੁੰਦੀ ਕਿ ਨਹੀਂ ਬਾਈ?
ਇੱਕ ਨੰਬਰ। ਨਿਆਣਾ ਲਾਉਣੇ ਆ ਜੀ।
ਠੀਕ ਆ ਜੀ, ਤੋਰ ਕੇ ਦਿਖਾ ਦੀ ਵੀਰੇ।
ਹਾਂ,
ਜਾਤ ਬਰੀਡ ਦੇ ਪੱਖ ਤੋਂ ਅੰਤ ਕੋਈ ਨਹੀਂ ਜੀ, ਫੁੱਲ ਚੰਗੀ ਬਰੀਡ ਵਾਲੀ ਆ। ਮੂੰਹ ਤੋਂ ਚਾਰ ਦੰਦ ਬਾਈ ਦੇ ਦੱਸਣ ਮੁਤਾਬਕ ਬੱਚਾ ਹੀ ਆ ਜੀ। ਹਜੇ ਹਾਈਟ ਵੀ ਕਰਮ ਵਾਲੀ ਨੇ ਕਰਨੀ ਆ ਜੀ। ਬਾਕੀ ਤੁਸੀਂ ਹਾਈਟ ਬਾਈ ਦੇ ਹਿਸਾਬ ਨਾਲ ਚੈੱਕ ਕਰ ਲਓ, ਬਾਈ ਦੇ ਲਗਭਗ ਮੋਢੇ ਤੇ ਆਉਂਦੀ ਆ ਜੀ। ਵੇਲ ਚੈੱਕ ਕਰ ਲਓ, ਨਾੜੂਆ ਬੱਚੇ ਦਾ ਨਾਲ ਆ, ਉਹ ਤੁਹਾਨੂੰ ਬਾਅਦ ਚ ਦਿਖਾਉਂਦੇ ਆ।
ਨਾੜੂਆ ਨਾਲ ਆ।
ਅਠਾਰਾਂ ਕਿਲੋ ਬੋਲਾ ਮੰਨਣਾ ਬੋਲਾ ਮੰਨ ਲਓ, ਦੁੱਧ ਮੰਨਣਾ ਦੁੱਧ ਮੰਨ ਲਓ, ਨੈਟ ਤਿਆਰ ਹੋਊਗਾ ਜੀ। ਸੋਹਣਾ ਤੇ ਫਿਟਨੈਸ ਵਾਲਾ ਹਵਾਨਾ, ਹਵਾਨਾ ਤੁਹਾਨੂੰ ਨੇੜੇ ਤੋਂ ਤਾਂ ਚੈੱਕ ਕਰਾ ਦਿੰਨੇ ਆ ਤਾਂ ਕਿ ਤੁਹਾਨੂੰ ਬਰੀਕੀਆਂ ਦਾ ਪਤਾ ਲੱਗ ਸਕੇ। ਪੂਰਾ ਫਿਟਨੈਸ ਵਾਲਾ ਜੀ, ਕੋਈ ਐ ਨਹੀਂ ਵੀਰੇ ਟੁੱਟ ਮਾਲੇਵਾ। ਅਗਾੜੀ 'ਚ ਵੀ ਦੁੱਧ ਕਰਮ ਵਾਲੀ ਦਾ ਚੰਗਾ ਹੋਊਗਾ ਤੇ ਬੈਕ ਸਾਈਡ ਨੂੰ ਤੁਸੀਂ ਹਵਾਨੇ ਦੀ ਧੱਕ ਦੇਖ ਹੀ ਸਕਦੇ ਤੇ ਪਿਛਾੜੀ 'ਚ ਵੀ ਚੰਗਾ ਹੋਊਗਾ ਜੀ। ਸੋਹਣਾ ਕੱਟ ਵਾਲਾ ਹਵਾਨਾ, ਖੂਬਸੂਰਤੀ ਚੈੱਕ ਕਰੋ। ਉੱਪਰੋਂ ਗਿੱਠ ਡੂਢ ਗਿੱਠ ਵਾਂਗੂ ਸਟਾਰਟ ਹੁੰਦਾ ਜੀ ਹਵਾਨਾ। ਬਾਕੀ ਲੈਗ ਸਕੋਰ, ਬਰੀਡ ਬਰੀਡ ਜਾਤ ਬਰੀਡ ਹਾਈਟ ਚੈੱਕ ਕਰ ਸਕਦੇ ਹੋ। ਮੂੰਹ ਤੋਂ ਚਾਰ ਦੰਦ ਬੱਚਾ ਹੀ ਆ। ਆ ਬੱਚੇ ਦਾ ਨਾੜੂਆ ਚੈੱਕ ਕਰ ਲਓ ਜੀ ਨਾਲ ਆ। ਥਣਾਂ ਦੀ ਜਮਾ ਡਨ ਆ ਜੀ, ਬੇਫਿਕਰ ਹੋ ਜੋ ਉਹਦੇ ਵਾਲੇ ਪਾਸੋਂ। ਦੋਨੇ ਪਾਸੇ ਬਾਈ ਕਹਿੰਦਾ ਬਹਿ ਕੇ ਅਸੀਂ ਚੋਨੇ ਆ ਜੀ। ਤੇ ਕਿੰਨਾ ਕੁ ਪਾਜੂ ਵੀਰੇ ਦੁੱਧ?
ਦੁੱਧ ਬਾਈ ਬਾਈ ਤੇਈ ਕਿਲੋ ਪਾਊਗੀ।
ਠੀਕ ਆ, ਡਿਮਾਂਡ ਵੀਰੇ ਦੀ?
ਹਾਂ, ਡਿਮਾਂਡ ਬਾਈ ਲੈਣ ਦੇ ਅਠੱਤਰ ਹਜ਼ਾਰ ਰੁਪਈਆ।
ਹੋ ਜੂ ਮਾਨਤਾਨ ਜੀ?
ਆ ਮਾੜਾ ਮੋੜ ਮਾਨਤਾ ਨਹੀਂ ਹੋਆ, ਆਪਾਂ ਪਹਿਲਾਂ ਹੀ ਪਹਿਲਾਂ ਵੀ ਵੀਡੀਓ ਇੱਕ ਦੋ ਪਾਈਆਂ ਵੀ ਬਾਹਲਾ ਨਹੀਂ।
ਠੀਕ ਆ ਜੀ, ਫਿਕਸ ਜਿਹੇ ਰੇਟ ਹੁੰਦੇ ਆ।
ਹਾਂ, ਫਿਕਸ ਹੀ ਹੈ, ਮਾਨ ਤਾਨ ਜਿਹਾ ਕਰੀਦਾ।
ਠੀਕ ਆ ਜੀ, ਅਠੱਤਰ ਹਜ਼ਾਰ ਰੁਪਿਆ ਬਾਈ ਇਹਦੀ ਡਿਮਾਂਡ ਕਰਦੇ ਆ ਜੀ। ਬਾਕੀ ਲੈਸ ਬਾਈ ਕਹਿੰਦਾ ਜ਼ਰੂਰ ਕਰ ਦਾਂਗੇ ਜੀ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਚੱਲੂਗਾ ਜੀ, ਕਨੈਕਟ ਬਾਈ ਨਾਲ ਕਰ ਸਕਦੇ ਆ ਜੀ। ਧੰਨਵਾਦ ਜੀ।